ਅੱਜ ਰਾਮਪੁਰੇ ਬਲਾਕ ਦੀ ਮੀਟਿੰਗ ਪਿੰਡ ਮੰਡੀ ਦਾ ਅੱਜ ਹੀ ਰਹੀ ਕਿਉਂਕਿ 2 ਜਨਵਰੀ ਨੂੰ ਪਿੰਡ ਕੋਟੜੀ ਕੌੜੇ ਦਾ ਬੇਅੰਤ ਸੰਪਲਪ ਬੋਵੀ ਮੋਢੇ ਦਾ ਐਕਸੀਡੈਂਟ ਕਰਿਆ ਵਾਲੇ ਹੋ ਗਿਆ ਸੀਗਾ ਉਸ ਨੂੰ ਲੈ ਕੇ ਕਿਉਂਕਿ ਇਹ ਐਕਸੀਡੈਂਟ ਹੋਇਆ ਸੀ ਉਹ ਜਿਹੜਾ ਠੇਕੇਦਾਰ ਸੀ ਕਟਾਈ ਕਰਦਾ ਸੀ ਜਿਹੜੀ ਉਹਨੇ ਕਟਾਈ ਕੀਤੀ ਸੀ ਬਾੜਨ ਦੀ ਉਹਨੇ ਪਾਸੇ ਰੱਖਣ ਦੀ ਬਜਾਏ ਸੜਕ ਦੇ ਉੱਤੇ ਰੱਖਤੀ ਸੀ 3 ਵਜੇ ਲੁਧਿਆਣੇ ਤੋਂ ਨੂੰ ਮੁੰਡਾ ਆ ਰਿਹਾ ਸੀ ਉਹਦੀ ਵਜ੍ਹਾ ਕਰਕੇ ਐਕਸੀਡੈਂਟ ਜਿਹੜਾ ਹੋ ਗਿਆ ਅਸੀਂ 31 ਜਨਵਰੀ ਨੂੰ ਗਿੱਲਕਾਣਾ ਥਾਣੇ ਮੂਹਰੇ ਸਾਰ ਨਾਲ ਆਇਆ ਸੀਗਾ ਉੱਥੇ ਗੁਰਪ੍ਰੀਤ ਐਸਐਸਪੀ ਕਣੀਓ ਆਇਆ ਸੀਗਾ ਸਾਨੂੰ ਬੁਸ਼ਵਾਸ਼ ਦਿਵਾ ਕੇ ਗਿਆ ਸੀਗਾ ਵੀ ਜੋ ਵੀ ਬੰਦਤੀ ਕਾਰਵਾਈ ਹੈ ਮੈਂ ਕਰੂੰਗਾ ਤੇ ਜਿਹੜਾ ਠੇਕੇਦਾਰ ਜਿਹੜਾ ਵੀ ਇੱਥੇ ਰੌਲ ਰੌਲ ਹੋਇਆ ਉਹ ਤੇ ਪਰਚਾ ਕਰਕੇ ਵੰਦੀ ਜਿਹੜੀ ਕਾਰਵਾਈ ਕਰੂੰਗਾ ਪਰ ਅੱਜ ਤੱਕ ਆ ਜਿਹੜੀ ਅਸੀਂ ਕੋਈ ਕਾਰਵਾਈ ਨਹੀਂ ਹੋਈ ਦੋ ਵਾਰੀ ਇਹ ਧਰਨਾ ਰੱਖਿਆ ਹੋਇਆ ਸੀਗਾ ਕੁਝ ਕਮੀਆਂ ਕਰਕੇ ਜਾਣੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਹੱਥੋਂ ਟਾਈਮ ਮੰਗਿਆ ਹੂ ਇਹਨੂੰ ਟਾਈਮ ਦਿੱਤਾ ਜਾਵੇ ਅਸੀਂ ਉਹ ਟਾਈਮ ਵੀ ਦਿੱਤਾ ਪਰ ਉਹ ਟਾਈਮ ਦੇਣ ਦੇ ਬਾਵਜੂਦ ਵੀ ਅੱਜ ਤੱਕ ਆ ਜਿਹੜਾ ਉਹ ਮਸਲਾ ਉੱਥੇ ਦਾ ਉੱਥੀ ਪਿਆ ਹੈ ਅਸੀਂ ਉਹ ਬੱਚੇ ਦਾ ਅਨਸਾਫ਼ ਲੈਣ ਦੇ ਲਈ 18 ਤਰੀਕ ਨੂੰ ਜੀਵ ਮਹੀਨੇ ਦੇ ਨੂੰ ਬਿਲਕੁਲਾਂ ਥਾਣੇ ਮੁਰੇ ਧਰਨਾ ਲਾਉਣ ਧਰਨਾ ਲਾਵਾਂਗੇ ਧਰਨਾ ਅੱਜ ਅਸੀਂ ਧਰਨੇ ਤੋਂ ਦੀ ਸਾਰਾ ਕੁਛ ਸਾਰੇ ਪਿੰਡਾਂ ਨਾਲ ਮੀਟਿੰਗ ਪਚਾਤ ਕੰਦਰਾ ਕੀ ਚਾਬੀ ਕਿੰਨੇ ਕਿ ਲਈ ਗਿੰਤੀ ਇਹ ਧਰਨਾ ਉਹਨਾਂ ਚੱਕ ਲਾਵਾਂਗੇ ਜਿੰਨਾ ਕਿਸੇ ਨੂੰ ਕੋਈ ਇਨਸਾਫ਼ ਨਹੀਂ ਮਿਲਦਾ ਤੇ ਅਸੀਂ ਸਾਰੇ ਵਲੰਟੀਅਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਸਾਰਿਆਂ ਨੂੰ ਇੰਨੀ ਆ ਵੀ ਪਤਣਾ ਬਾਬਾ ਆਪਾਂ ਨੂੰ ਕੋਈ ਲੰਗਰ ਦਾ ਪ੍ਰਬੰਧ ਚਾਹੀਦਾ ਹੈ ਜਾਂ ਕੋਈ ਪਾਣੀ ਦਾ ਪ੍ਰਬੰਧ ਚਾਹੀਦਾ ਕੋਈ ਟੈਂਟ ਦਾ ਪ੍ਰਬੰਧ ਚਾਹੀਦਾ ਅੱਜ ਸਾਰਾ ਅਸੀਂ ਕਰਕੇ ਸਾਰਾ ਵਿਚਾਰ ਪਸੰਦਰਾ ਕੀਤਾ ਹੈ 18 ਤਰੀਕ ਨੂੰ ਜਿਹੜਾ ਕਿਲਕਲਾ ਠਾਨੀ ਮੂਹਰੇ ਧਰਨਾ ਲਾਵਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੇ ਧਰਨਾ ਉਹਨਾਂ ਦੇ ਕਿਤੇ ਨਹੀਂ